ਹੈਲੋ ਦੋਸਤੋ, ਕੱਲ੍ਹ ਅਸੀਂ ਬਾਜ਼ਾਰ ਤੋਂ ਕੁਝ ਸੂਟ ਖਰੀਦ ਕੇ ਲੈ ਕੇ ਆਏ, ਜਿਹੜੇ ਕਿ ਬੜੇ ਪਿਆਰੇ ਨੇ। ਚਲੋ ਤੁਹਾਨੂੰ ਇੱਕ ਇੱਕ ਕਰਕੇ ਦਿਖਾਉਂਦੇ ਹਾਂ।
ਇਹ ਹੈ ਸਭ ਤੋਂ ਪਹਿਲਾ ਸੂਟ, ਜਿਹੜਾ ਇੱਕ ਬੜੇ ਬੜਾ ਹੀ ਪਿਆਰੇ ਨਿਓਨ ਕਲਰ ਦੇ ਵਿੱਚ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਢਾਈ ਮੀਟਰ ਦਾ ਕੁੜਤਾ ਹੈ ਤੇ ਨਾਲ ਹੀ ਢਾਈ ਮੀਟਰ ਦੀ ਜਿਹੜੇ ਬਾਟਮ ਹੈ, ਬਾਟਮ ਦਾ ਪੀਸ ਹੈ। ਦੇਖੋ, ਬੜੇ ਅੱਛੇ, ਬਹੁਤ ਹੀ ਖੂਬਸੂਰਤ ਇੱਥੇ ਫਲਾਵਰਸ ਬਣੇ ਹੋਏ ਨੇ। ਨਾਲ ਇੱਕ ਪਲੇਨ ਕਲਰ ਦੀ ਜਿਹੜੀ ਹੈ ਬਾਟਮ ਹੈ, ਜਿਹੜੀ ਕਿ ਖੁਦ ਜਿਹੜੀ ਕਿ ਢਾਈ ਮੀਟਰ ਹੈ। ਔਰ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਜਿਸ ਤਰ੍ਹਾਂ ਸੈਲਫ ਡਿਜ਼ਾਈਨ ਹੈ, ਲਾਈਨਾਂ ਥੋੜ੍ਹੀਆਂ ਜਿਹੀਆਂ ਜਿਵੇਂ ਬਣੀਆਂ ਹੋਈਆਂ ਨੇ। ਔਰ ਇਹ ਹੈਗਾ ਬੜਾ ਹੀ ਇਹਦਾ ਇੰਟਰਸਟਿੰਗ ਦੁਪੱਟਾ। ਦੇਖੋ, ਬਹੁਤ ਹੀ ਪਿਆਰਾ ਹੈ ਦੁਪੱਟਾ ਦੇਖੋ। ਔਰ ਐਵੇਂ ਨਹੀਂ ਹੈਗਾ ਕਿ ਦੁਪੱਟਾ ਕੋ ਬਹੁਤ ਹੀ ਛੋਟਾ ਜਿਹਾ ਹੈ, ਪਰ ਫੁੱਲ ਸਾਈਜ਼ ਦਾ ਦੁਪੱਟਾ ਹੈ, ਕਾਟਨ ਦਾ, ਸੌਫਟ। ਇਹ ਤੁਸੀਂ ਦੇਖ ਸਕਦੇ ਹੋ। ਦੇਖੋ, ਬਹੁਤ ਹੀ ਪਿਆਰਾ ਸੂਟ ਅਸੀਂ ਲੈ ਕੇ ਆਏ। ਇਹ ਸਾਨੂੰ ਕੁਝ ਸਾਢੇ ਤਿੰਨ ਸੌ ਜਾਂ ਚਾਰ ਸੌ ਦਾ, ਸ਼ਾਇਦ ਚਾਰ ਸੌ ਦਾ ਮਿਲਿਆ ਸੀ। ਔਰ ਇਹ ਦੂਸਰਾ ਸੂਟ, ਇਹ ਦੇਖੋ, ਬੜਾ ਹੀ ਪਿਆਰਾ ਲਾਈਟ ਜਿਹਾ ਕਲਰ ਹੈ ਔਰ ਨਾਲ ਇਹਦੇ ਵਾਈਟ ਕਲਰ ਦੀ ਐਮਬ੍ਰੋਇਡਰੀ ਕੀਤੀ ਹੋਈ ਹੈ। ਦੇਖੋ, ਬਹੁਤ ਹੀ ਪਿਆਰਾ, ਪੂਰਾ ਸੌਫਟ ਕਾਟਨ ਦਾ ਸੂਟ ਹੈ। ਤੇ ਸਭ ਤੋਂ ਮਜ਼ੇਦਾਰ ਗੱਲ ਇਹ ਹੈ ਕਿ ਇਹਦੇ ਨਾਲ ਇੱਕ ਪਲੇਨ ਕਲਰ ਦੀ ਕਲਰ ਦੀ ਬਾਟਮ ਹੈ ਢਾਈ ਮੀਟਰ ਦੀ ਤੇ ਨਾਲ ਇੱਕ ਦੁਪੱਟਾ ਹੈ ਜਿਹਦੇ ਤੇ ਲੈਸ ਲੱਗੀ ਹੋਈ ਹੈ ਤੇ ਨਾਲੇ ਦੁਪੱਟੇ ਤੇ ਵੀ ਛੋਟੇ ਛੋਟੇ ਜਿਹੜੇ ਨੇ ਫੁੱਲ ਫੁੱਲ ਬੂਟੀਆਂ ਉਸ ਤਰ੍ਹਾਂ ਦੀਆਂ, ਜਿਸ ਤਰ੍ਹਾਂ ਦੇ ਕੁੜਤੇ ਤੇ ਨੇ, ਉਵੇਂ ਬਣੀਆਂ ਹੋਈਆਂ ਨੇ। ਦੇਖ ਸਕਦੇ ਹੋ ਤੁਸੀਂ, ਦੇਖੋ, ਬਹੁਤ ਹੀ ਪਿਆਰਾ ਪੀਸ ਹੈ। ਔਰ ਇਸ ਤੋਂ ਬਾਅਦ ਇੱਕ ਹੋਰ ਸੂਟ ਅਸੀਂ ਲਿਆ, ਜਿਹੜਾ ਕਿ ਆਲ ਓਵਰ ਹੈ। ਆਲ ਓਵਰ ਦੇ ਵਿੱਚ ਇੱਕ ਸੂਟ ਲਿਆ, ਬਹੁਤ ਹੀ ਬਹੁਤ ਹੀ ਬਾਰੀਕ ਪ੍ਰਿੰਟ ਹੈ, ਛੋਟਾ ਛੋਟਾ ਜਿਹਾ ਫੁੱਲਾਂ ਦਾ, ਬੜਾ ਸੋਹਣਾ ਔਰੇਂਜ ਔਰੇਂਜ ਲਾਈਟ ਔਰੇਂਜ ਜਿਹਾ, ਪਤਾ ਨਹੀਂ ਤੁਹਾਨੂੰ ਵੀਡੀਓ 'ਚ ਕਿਸ ਤਰ੍ਹਾਂ ਦਾ ਦਿਖ ਰਿਹਾ। ਲਾਈਟ ਔਰੇਂਜ ਸ਼ੇਡ ਦੇ ਵਿੱਚ ਹੈ, ਬੜਾ ਹੀ ਪਿਆਰਾ ਸੂਟ ਹੈ। ਔਰ ਇੱਕ ਇਹ ਦੇਖੋ, ਮੇਰਾ ਜਿਹੜਾ ਫੇਵਰੇਟ ਹੈ ਇਹ ਮਸਟਰਡ ਕਲਰ, ਮੇਰਾ ਸਭ ਤੋਂ ਫੇਵਰੇਟ ਹੈ ਮਸਟਰਡ ਕਲਰ। ਮਸਟਰਡ ਕਲਰ ਇੱਦਾਂ ਦਾ ਕਲਰ ਹੈ ਜਿਹੜਾ ਤੁਸੀਂ ਸਰਦੀਆਂ, ਗਰਮੀਆਂ, ਹਰ ਸੀਜ਼ਨ ਦੇ ਵਿੱਚ ਤੁਸੀਂ ਪਾ ਸਕਦੇ ਹੋ। ਦੇਖੋ, ਬਹੁਤ ਹੀ ਪਿਆਰਾ ਕੁਰਤਾ ਹੈ ਔਰ ਕੁਰਤੇ ਦੇ ਉੱਪਰ ਜੋ ਜਿਹੜਾ ਇੱਕ ਕਹਿੰਦੇ ਨੇ ਨਾ, ਇੱਕ ਗਲੇ ਤੇ ਡਿਜ਼ਾਈਨ ਯੋਕ ਬਣਿਆ ਹੋਇਆ ਬਲੈਕ ਕਲਰ ਦਾ, ਉਹਦੇ ਉੱਪਰ ਥੋੜ੍ਹਾ ਜਿਹਾ ਸ਼ਾਈਨਿੰਗ ਲੱਗੀ ਹੋਈ ਹੈ ਨਾਲ।